ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 4-5 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ ਜੀ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਦੇ ਲਗਭਗ 8:30 ਵੱਜ ਚੱਲੇ ਆ, 15 ਮਈ ਦੀ ਰਾਤ ਹੈ। ਦੁਪਹਿਰ ਵੇਲੇ ਤੁਹਾਨੂੰ ਅਸੀਂ ਅਪਡੇਟ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਵੈਸੇ ਕੋਈ ਬਹੁਤਾ ਹੀ ਅਸਾਰ ਨਹੀਂ ਹੈ ਬੱਦਲ ਬਣਨ ਦੇ। ਰਾਜਸਥਾਨ ਦੇ ਕੁਛ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਵਾਲੇ ਪਾਸੇ ਕਿਤੇ ਨਾ ਕਿਤੇ ਬੱਦਲ ਐਕਟੀਵੇਟ ਹੋਇਆ ਸੀ ਥੋੜ੍ਹੇ ਸਮੇਂ ਦੇ ਲਈ, ਜਿੱਥੇ ਛਰਾਟੇ ਲੱਗੇ ਸੀ ਦੁਪਹਿਰ ਵੇਲੇ। ਅਤੇ ਉਸ ਤੋਂ ਬਾਅਦ ਦੇਰ ਸ਼ਾਮ ਹੁੰਦੇ ਹੁੰਦੇ 5-6 ਵਜੇ ਤੋਂ ਬਾਅਦ ਜੰਮੂ ਵਾਲੇ ਪਾਸੇ ਬੱਦਲ ਬਣਿਆ ਜੀ, ਜਿਹੜਾ ਕਿ ਇਸ ਵੇਲੇ ਪੰਜਾਬ ਨੂੰ ਕਵਰ ਕਰ ਰਿਹਾ। ਪੰਜਾਬ ਦੇ ਖਾਸ ਕਰ ਗੁਰਦਾਸਪੁਰ ਜ਼ਿਲ੍ਹਾ, ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਔਰ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਅਤੇ ਕਪੂਰਥਲਾ, ਜਲੰਧਰ ਹੁਸ਼ਿਆਰਪੁਰ ਤੱਕ ਹਨੇਰ ਝੱਖੜ ਪਹੁੰਚ ਚੁੱਕਿਆ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤਗੜੀ ਹਨੇਰੀ ਜਾਰੀ ਹੈ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਛਰਾਟੇ ਲੱਗ ਰਹੇ ਨੇ, ਹਨੇਰ ਝੱਖੜ ਜਾਰੀ ਹੈ। ਅਤੇ ਦੂਜੇ ਪਾਸੇ ਨਵਾਂਸ਼ਹਿਰ, ਹੁਸ਼ਿਆਰਪੁਰ ਅਤੇ ਜਲੰਧਰ, ਕਪੂਰਥਲਾ, ਇਹ ਚਾਰੇ ਜ਼ਿਲ੍ਹੇ ਤਿਆਰ ਰਹਿਣ, ਇੱਥੇ ਹਨੇਰ ਝੱਖੜ ਪਹੁੰਚ ਕਰੇਗਾ। ਜੇਕਰ ਇਹ ਇਸ ਡਾਇਰੈਕਸ਼ਨ ਵੱਲ ਥੱਲੇ ਉਤਰਦਾ ਹੈ ਬੱਦਲ, ਫਿਰ ਲੁਧਿਆਣਾ ਜ਼ਿਲ੍ਹਾ, ਉਸ ਤੋਂ ਨਾਲ ਲੱਗਦੇ ਰੋਪੜ ਦੇ ਖੇਤਰ ਅਤੇ ਲੁਧਿਆਣੇ ਦੇ ਕੁਛ ਜਿਹੜੇ ਆ ਪੱਛਮੀ ਭਾਗ, ਜਗਰਾਉਂ, ਰਾਏਕੋਟ, ਸਮਰਾਲਾ, ਮਾਛੀਵਾੜਾ, ਪੈਲ, ਖੰਨਾ, ਇਹਨਾਂ ਖੇਤਰਾਂ ਤੱਕ ਪਹੁੰਚ ਕਰ ਸਕਦੀ ਹੈ ਹਨੇਰ ਝੱਖੜ, ਜੇਕਰ ਇਹ ਇਸ ਡਾਇਰੈਕਸ਼ਨ ਵੱਲ ਆਉਂਦਾ। ਫਿਰ ਨਹੀਂ ਆਉਂਦਾ ਤੇ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਔਰ ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹ ਖੇਤਰ ਤਿਆਰ ਰਹਿਣ, ਇੱਥੇ ਹਨੇਰੇ ਝੱਖੜ ਪਹੁੰਚੇਗਾ ਅਤੇ ਕਿਤੇ ਨਾ ਕਿਤੇ ਦਰਮਿਆਨੇ ਅਤੇ ਕਿਤੇ ਤੇਜ਼ ਛਰਾਟੇ ਵੀ ਪਹੁੰਚਣਗੇ। ਜੇਕਰ ਮਾਝੇ ਵਾਲੇ ਖੇਤਰ ਵੱਲ ਇਹ ਜ਼ਿਆਦਾ ਕਵਰ ਕਰਦਾ ਏਰੀਆ, ਤੇ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ ਅਤੇ ਕੁਛ ਮੋਗੇ ਦੇ ਖੇਤਰ ਕਵਰ ਹੋ ਸਕਦੇ ਨੇ, ਜਿੱਥੇ ਤਗੜਾ ਹਨੇਰ ਝੱਖੜ ਪਹੁੰਚ ਕਰ ਸਕਦਾ। ਵੈਸੇ ਇਹਦੇ ਆਸਾਰ ਨੇ ਜਿਹੜੇ ਉਹ ਇਸ ਡਾਇਰੈਕਸ਼ਨ ਵੱਲ ਨੇ, ਯਾਨੀ ਕਿ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ, ਇਹਨਾਂ ਖੇਤਰਾਂ ਤੱਕ ਹਨੇਰ ਝੱਖੜ ਜਿਹੜਾ ਪਹੁੰਚ ਕਰੇਗਾ ਅਗਲੇ 4-5 ਘੰਟਿਆਂ ਤੱਕ। ਜਿੱਥੇ ਜਿੱਥੇ ਮੀਂਹ ਲੱਗ ਰਹੇ ਨੇ ਜੀ, ਜਿੱਥੇ ਹਨੇਰੀ ਪਹੁੰਚ ਕਰ ਚੁੱਕੀ ਹੈ, ਕਮੈਂਟ ਦੇ ਵਿੱਚ ਦੱਸ ਕੇ ਜਾਣਾ। ਧੰਨਵਾਦ।